ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਅੱਜ ਸੀਨੀਅਰ ਪੁਲਿਸ ਕਪਤਾਨ ਗੁਰਦਾਸਪੁਰ ਆਈਪੀਐਸ ਸ਼੍ਰੀ ਦਯਾਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸ਼ਹਿਰ ਧਾਰੀਵਾਲ 'ਚ ਦੁਪਹਿਰ ਦੇ ਸਮੇਂ ਡੀਐਸਪੀ ਰਾਜਵੀਰ ਸਿੰਘ ਦੀ ਅਗਵਾਈ ਹੇਠ ਇੱਕ ਫਲੈਗ ਮਾਰਚ ਕੱਢਿਆ ਗਿਆ, ਜਿਸ ਵਿੱਚ ਵੱਖ-ਵੱਖ ਥਾਣਿਆਂ ਦੇ ਮੁਖੀ ਔਰ ਭਾਰੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਤੈਨਾਤ ਸੀ। ਇਸ ਮੌਕੇ ਤੇ ਸਮੁੱਚੇ ਸ਼ਹਿਰ ਧਾਰੀਵਾਲ ਦੇ ਵਿੱਚ ਡੀਐਸਪੀ ਰਾਜਵੀਰ ਸਿੰਘ ਦੀ ਅਗਵਾਈ ਹੇਠ ਕੱਢੇ ਗਏ ਫਲੈਗ ਮਾਰਚ ਦੌਰਾਨ ਗੱਲਬਾਤ ਕਰਦੇ ਹੋਏ ਡੀਐਸਪੀ ਸਾਹਿਬ ਨੇ ਕਿਹਾ ਕਿ ਇਹ ਫਲੈਗ ਮਾਰਚ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਹੈ। ਉਹਨਾਂ ਨੇ ਕਿਹਾ ਕਿ ਲੋਕ ਚੋਣਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਔਰ ਪੁਲਿਸ ਦਾ ਸਹਿਯੋਗ ਕਰਨ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਮੁਲਾਜ਼ਮ ਸਾਥੀ ਹਾਜ਼ਰ ਰਹੇ।
ਹਾਂਜੀ, ਸਾਡੇ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਜਿਹੜੀਆਂ ਸਖਤ ਹਦਾਇਤਾਂ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਅੱਜ ਧਾਰੀਵਾਲ ਥਾਣੇ ਦੇ ਵਿੱਚ ਜਿਹੜੇ ਆ ਐਸਐਚਓ ਸਾਹਿਬ ਥਾਣਾ ਭੈਣੀ ਮੀਆਂ ਖਾਂ ਕਾਹਨੂੰਵਾਨ ਤੇ ਐਸਐਚਓ ਸਾਹਿਬ ਧਾਰੀਵਾਲ, ਇਹਨਾਂ ਦੇ ਇਹਨਾਂ ਦੀ ਸਮੇਤ ਫੋਰਸ ਦੇ ਨਾਲ ਜਿਹੜਾ ਵਾ ਅੱਜ ਧਾਰੀਵਾਲ ਕਸਬੇ ਦੇ ਵਿੱਚ ਫਲੈਗ ਮਾਰਚ ਕਰਦੇ ਆ ਵਾ। ਇਹ ਫਲੈਗ ਮਾਰਚ ਜਿਹੜਾ ਵਾ ਲੋਕ ਸਭਾ ਜਿਹੜੀਆਂ ਇਲੈਕਸ਼ਨ ਆ ਰਹੀਆਂ, ਇਹਦੇ ਮੱਦੇਨਜ਼ਰ ਕੱਢਿਆ ਗਿਆ ਵਾ ਤੇ ਅਸੀਂ ਜਿਹੜੇ ਆ ਇਹਦੇ ਇਲੈਕਸ਼ਨ ਦੇ ਸੰਬੰਧ ਵਿੱਚ ਪੂਰੇ ਪੁਖਤਾ ਪ੍ਰਬੰਧ ਕੀਤੇ ਹੋਏ ਆ ਤੇ ਲੋਕਾਂ ਨੂੰ ਵੀ ਅਸੀਂ ਬੇਨਤੀ ਕਰਦੇ ਆ ਕਿ ਬਿਨਾਂ ਝਿਜਕ, ਬਿਨਾਂ ਭੈ ਭੀਤ ਦੇ, ਬਿਨਾਂ ਕਿਸੇ ਲਾਲਚ ਦੇ ਜਿਹੜਾ ਵਾ ਆਜ਼ਾਦ ਆਜ਼ਾਦੀ ਤਰੀਕੇ ਨਾਲ ਬਿਲਕੁਲ ਇਹ ਵੋਟਾਂ ਪਾ ਸਕਦੇ ਆ।
ਸਰ, ਕੋਈ ਸਪੈਸ਼ਲ ਨਾਕੇ ਵੀ ਲਾਏ ਗਏ ਲੋਕ ਸਭਾ ਚੋਣਾਂ ਨੂੰ ਲੈ ਕੇ?
ਹਾਂਜੀ, ਇਹਦੇ ਸੰਬੰਧ ਦੇ ਵਿੱਚ ਜਿਹੜਾ ਵਾ ਸਾਡੇ ਕੋਲ ਕੁਝ ਪੈਰਾਮਿਲਟਰੀ ਫੋਰਸ ਵੀ ਬਾਹਰੋਂ ਆਈ ਆ, ਜਿਹਦੇ ਨਾਲ ਲੈ ਕੇ ਸਾਂਝੇ ਜਿਹੜੇ ਆ ਉਹ ਸਾਰੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਚੌਵੀ ਘੰਟੇ ਦੇ ਨਾਕੇ ਲਗਾਏ ਗਏ ਆ। ਇਸ ਤੋਂ ਇਲਾਵਾ ਜਿਹੜਾ ਵਾ ਐਸਐਸਸੀ ਟੀਮਾਂ, ਐਫਐਸਸੀ ਟੀਮਾਂ ਜਿਹੜੀਆਂ ਚੌਵੀ ਘੰਟੇ ਜਿਹੜੀਆਂ ਵਾ ਡਿਸਟ੍ਰਿਕਟ ਦੇ ਵਿੱਚ ਘੁੰਮ ਰਹੀਆਂ ਵਾ ਤੇ ਇਸ ਤੋਂ ਇਲਾਵਾ ਜਿਹੜਾ ਪੀਸੀਆਰ ਆ ਤੇ ਹੋਰ ਜਿਹੜੇ ਐਸਐਚਓ ਸਾਹਿਬ ਆ, ਉਹ ਗਾਹੇ ਬਗਾਹੇ ਨਾਕੇ ਲਾਉਂਦੇ ਆ।
ਸਰ, ਆਮ ਪਬਲਿਕ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਆਮ ਪਬਲਿਕ ਨੂੰ ਇਹੋ ਕਹਿਣਾ ਚਾਹੁੰਦੇ ਆ ਕਿ ਇਹ ਬਿਨਾਂ ਕਿਸੇ ਡਰ ਦੇ, ਬਿਨਾਂ ਕਿਸੇ ਲਾਲਚ ਦੇ, ਬਿਨਾਂ ਕਿਸੇ ਭੈ ਦੇ ਜਿਹੜਾ ਵਾ ਬਿਲਕੁਲ ਲੋਕ ਸਭਾ ਚੋਣਾਂ ਜਿਹੜੀਆਂ ਵਾ ਵੱਧ ਤੋਂ ਵੱਧ ਜਿਹੜੀਆਂ ਵਾ ਜਿਹਨੂੰ ਤਾਂ ਇਹਨਾਂ ਦੀ ਮਰਜ਼ੀ ਆ ਉਹਨੂੰ ਇਹ ਵੋਟਾਂ ਪਾਉਣ ਅਤੇ ਸ਼ਾਂਤੀਪੂਰਵਕ ਤਰੀਕੇ ਨਾਲ ਰਹਿਣ।